ਹਾਂਜੀ ਪਿਆਰੇ ਦੋਸਤੋ, ਮੇਰੇ ਵੱਲੋਂ ਕਿ ਯਾਨੀ ਕਿ ravinderabhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋ ਲਾਈਨਾਂ ਇੱਕ ਗੀਤ ਦੀਆਂ ਲੈ ਕੇ ਹਾਜ਼ਰ ਹਾਂ, ਉਮੀਦ ਹੈ ਪਸੰਦ ਕਰੋਗੇ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਵਿਖਾਈ ਰੰਗਾਂ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਵਿਖਾਈ ਰੰਗਾਂ। ਟੁੱਟੀਆਂ ਲਾਵਾਂ ਵੇਲੇ ਵੰਗਾਂ, ਟੁੱਟੀਆਂ ਲਾਵਾਂ ਵੇਲੇ ਵੰਗਾਂ ਦਾਦੀ ਮਹਿੰਦਰ ਕੌਰ ਦੀਆਂ। ਮੈਨੂੰ ਫੇਰ ਦੁਬਾਰਾ baapu galla dass lahor dia। ਉਹ ਮੈਨੂੰ ਫੇਰ ਦੁਬਾਰਾ baapu galla dass lahor ਦੀਆਂ। ਟੰਗਿਆ ਸੂਤ ਕੱਤ ਕੇ ਕਿੱਲੀ, ਟੰਗਿਆ ਸੂਤ ਕੱਤ ਕੇ ਕਿੱਲੀ, ਰਹਿ ਗਈ ਤਾਰ ਤੇ ਚਾਦਰ ਗਿੱਲੀ। ਟੰਗਿਆ ਸੂਤ ਕੱਤ ਕੇ ਕਿੱਲੀ, ਰਹਿ ਗਈ ਤਾਰ ਤੇ ਚਾਦਰ ਗਿੱਲੀ। ਬੇਬੇ ਰੋ ਵਿਹੜਿਓਂ ਹਿੱਲੀ, ਬੇਬੇ ਰੋ ਵਿਹੜਿਓਂ ਹਿੱਲੀ, ਬਾਪੂ ਸਿਰ ਤੇ ਕਣਕ ਦੀ ਚਿੱਲੀ। ਗੱਡੀ ਲੰਘ ਨਾ ਜਾਵੇ ਦਿੱਲੀ, ਸੋਚਾਂ ਬੁਰੀਆਂ ਔੜ ਦੀਆਂ। ਉਹ ਮੈਨੂੰ ਫੇਰ ਦੁਬਾਰਾ baapu galla dass lahor dia। ਉਹ ਮੈਨੂੰ ਫੇਰ ਦੁਬਾਰਾ baapu galla dass lahor ਦੀਆਂ। ਰੋਟੀ ਕਰ ਕਤਰ ਕੇ ਖਾਧੀ, ਰੋਟੀ ਕਰ ਕਤਰ ਕੇ ਖਾਧੀ, ਤਾਂ ਵੀ ਲੱਗਦੀ ਨਹੀਂ ਸੁਆਦੀ। ਮਾੜੀ ਹਾਲਤ ਹੋ ਗਈ ਸਾਡੀ, ਮਾੜੀ ਹਾਲਤ ਹੋ ਗਈ ਸਾਡੀ, ਪੈ ਗਈ ਹੱਕ ਖੋਹਣ ਦੀ ਵਾਦੀ। ਮਹਿੰਗੀ ਪੈ ਗਈ ਚਰਨ ਆਜ਼ਾਦੀ, ਕੰਧਾਂ ਕਹਿਣ ਪਿਸ਼ੌਰ ਦੀਆਂ। ਉਹ ਮੈਨੂੰ ਫੇਰ ਦੁਬਾਰਾ baapu galla dass lahor ਦੀਆਂ। ਮੈਨੂੰ ਫੇਰ ਦੁਬਾਰਾ baapu galla dass lahor ਦੀਆਂ। ਦੋਸਤੋ, ਅੱਜ ਆਜ਼ਾਦੀ ਦਿਹਾੜੇ ਤੇ ਇਹ ਚਾਰ ਲਾਈਨਾਂ ਦਾ ਮਤਲਬ ਅਸੀਂ ਸਮਝ ਲੈਂਦੇ ਹਾਂ। ਸੋ ਇਸ ਤੋਂ ਇਲਾਵਾ ਕੁਝ ਜ਼ਿਆਦਾ ਕਹਿਣ ਦੀ ਜ਼ਰੂਰਤ ਨਹੀਂ। ਧੰਨਵਾਦ ਜੀ, ਸ਼ੁਕਰੀਆ।